ਬਿਧੀ ਚੰਦ ਕੋ ਨੰਦਨ ਸਿਆਨੋ, ਲਾਲ ਚੰਦ ਚੜ ਕੀਨ ਪਿਆਨੋ। ਬ੍ਰਜ ਭਾਸ਼ਾ ਜਾਣਨ ਵਾਲਿਆਂ ਨੂੰ ਪਤਾ, ਨੰਦਨ ਕਾਕੇ ਨੂੰ ਆਂਦੇ, ਭਤੀਜੇ ਨੂੰ ਨਹੀਂ ਆਂਦੇ। ਲਾਲ ਚੰਦ ਤਿਆਰ ਹੋਇਆ।
ਬੋਰੀ ਇੱਕ ਪੰਜ ਛੇ ਸੌ ਬੋਰੀ ਝੋਨਾ ਜਿਹੜਾ ਆ ਟੀਚੇ ਨੌਰ ਸਿੰਘ ਦੇ ਗੋਰੇ ਲਿਆਉਂਦਾ ਆ, ਲਿਆ ਕੇ ਘਰਾਂ ਕਰਦਾ ਆ। ਬਹੁਤ ਜ਼ਿਆਦਾ ਇਹਦੇ ਕੋਲ ਹਸਕਾ ਆ ਕਿ ਜੋ ਸੰਗਤ ਲੱਦ ਕੇ ਜਿਉਂਦਾ ਹੁੰਦਾ। ਅੱਠ ਦਿਨ ਮੇਲਾ ਚੱਲ ਬਾਬੇ ਨੌਰ ਸਿੰਘ ਦਾ। ਜਦੋਂ ਮੇਲਾ ਚੱਲਦਾ ਆ, ਉਦੋਂ ਬਹੁਤ ਜ਼ਿਆਦੀ ਇਹਦੀ ਸੇਵਾ ਇਹਦੀ। ਅਸੀਂ ਚਲੋ ਆ ਨਗਰ ਆ, ਦੱਸ ਨਹੀਂ ਸਕਦੀ ਇਹ ਸੇਵਾ ਕਾ। ਬਾਬਾ ਨਿਹਾਲ ਸਿੰਘ ਉਹ ਐਲੇ ਮੁਖੀ ਨੇ ਤੇ ਉਹ ਚੜ੍ਹਦੀ ਕਲਾ ਤੇਰਾ ਆ, ਕੋਈ ਉਹ ਘਾਟਾ ਨਹੀਂ। ਚਾਰ ਤੋਂ ਕੇ ਰਾਤ ਦੇ ਨੌ ਵਜੇ ਤੱਕ ਕਿਹੜੇ ਪ੍ਰਸ਼ਾਦਣਾ ਤੇ ਛਕਣੀ ਆ, ਕਿਸੇ ਦੁੱਧ ਛਕਣਾ ਉੱਥੇ ਨਗਰ ਦੇ ਵਿੱਚ ਮਿਲਦਾ। ਵਾਹਿਗੁਰੂ ਜੀ ਕਾ ਖਾਲਸਾ।
ਗੋਲ ਗੱਪਿਆਂ ਦੇ ਛਕਾ ਰਹੇ ਸੰਗਤਾਂ ਨੂੰ, ਸੰਗਤਾਂ ਛਕ ਕੇ ਨਿਹਾਲ ਹੋ ਰਹੀਆਂ, ਜਿਹਦੇ ਲੈ ਤਸਵੀਰਾਂ ਸੀ ਅੱਜ ਬਾਬਾ ਘੁੰਮਾ ਜਿੱਥੇ ਗੋਲ ਗੱਪਿਆਂ ਦੇ ਅੱਜ ਸਮੂਹ ਸੰਗਤਾਂ ਨੂੰ ਛਕਾ ਰਹੇ। ਜੋ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ ਹੈ, ਇੱਥੇ ਸਮੂਹ ਸੰਗਤਾਂ ਵਾਸਤੇ ਗੁਰੂ ਸਾਹਿਬ ਦਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਔਰ ਛਕਾਇਆ ਜਾ ਰਿਹਾ, ਜਿਹਦੀ ਲੈ ਤਸਵੀਰ ਅਸੀਂ ਦਿਖਾ ਰਹੇ ਸਤਲਾਣੀ ਸਾਹਿਬ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਨੰਦ ਹਸਪੀਟਲ ਭਿੱਖੀਵਿੰਡ ਵੱਲੋਂ ਫ੍ਰੀ ਮੈਡੀਕਲ ਕੈਂਪ ਲਗਾਇਆ ਏ ਸਲਤਾਨੀ ਸਾਹਿਬ ਗੁਰਦੁਆਰਾ ਹੁਸ਼ਿਆਰ ਨਗਰ ਅਟਾਰੀ ਦੇ ਲਾਗੇ। ਨਾਲ ਸਾਡਾ ਖੂਨਦਾਨ ਕੈਂਪ ਵੀ ਚੱਲਣ ਡਿਆ ਏ ਤੇ ਹੁਣ ਅਸੀਂ ਡੇਢ ਤੋਂ ਦੋ ਸੌ ਮਰੀਜ਼ ਜਿਹੜਾ ਚੈੱਕਅਪ ਕਰ ਚੁੱਕੇ ਹਾਂ ਤੇ ਫ੍ਰੀ ਦਵਾਈਆਂ ਦੇ ਚੁੱਕੇ ਹਾਂ, ਤੇ ਸਾਡੇ ਕੋਲ ਖੂਨਦਾਨ ਕਰਨ ਵਾਲੇ ਵੀ ਜਿਹੜੇ ਸੱਜਣ ਆ, ਉਹ ਵੀ ਪਹੁੰਚ ਰਹੇ ਆ ਤੇ ਆਪਣਾ ਖੂਨਦਾਨ ਕਰਕੇ ਜਿਹੜੇ ਜਾਂਦੇ ਆ।
ਤੇ ਕੀ ਕੀ ਮੈਡੀਸਿਨ ਦੇ ਰਹੇ ਡਾਕਟਰ ਸਾਹਿਬ ਜੀ? ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ, ਇਹ ਕਿੱਥੋਂ ਆਪਾਂ ਆਪਾਂ ਕੈਂਪ ਲਾਇਆ ਇੱਥੇ ਆ ਕੇ, ਕਿੱਥੋਂ ਆਏ ਜੀ ਤੁਸੀਂ?
ਇਹ ਅਸੀਂ ਜੀ ਆਨੰਦ ਹਸਪੀਟਲ ਭਿੱਖੀਵਿੰਡੋਂ ਆਏ ਜੀ।
ਹਾਂਜੀ, ਤੇ ਕੀ ਕੀ ਮੈਡੀਸਿਨ ਦੇ ਰਹੇ ਜੀ?
ਹਾਂਜੀ। ਮੈਡੀਸਨ ਜੀ ਹਰੇਕ ਪ੍ਰੋਬਲਮ, ਜਿੰਨੀਆਂ ਮੁਸ਼ਕਲਾਂ ਆਈਆਂ, ਕੋਈ ਬਿਮਾਰੀਆਂ ਜਿਹੜੀਆਂ ਵੀ ਅੱਜ ਕੱਲ੍ਹ ਚੱਲ ਰਹੀਆਂ, ਬੁਖਾਰ ਵਗੈਰਾ, ਅਲਰਜੀ ਵਗੈਰਾ, ਕੋਈ ਵੀ ਮੌਸਮ ਵਗੈਰਾ ਵੀ ਜਿਹੜੀ ਮੈਡੀਸਨ ਚੱਲ ਰਹੀ ਦੇ ਦਿੰਦੇ ਹੈ।
ਤੇ ਬੀਪੀ ਚੈੱਕ ਕਰਦੇ, ਕੀ ਕੀ ਕਰਦੇ ਚੈੱਕ ਜੀ?
ਚੈੱਕਅਪ ਕਰਕੇ ਟੈਂਪਰੇਚਰ, ਸ਼ੂਗਰ ਚੈੱਕ, ਮੈਡੀਸਨ ਦੇ ਰਹੇ।
ਤੇ ਕਿਹੜੇ ਕਿਹੜੇ ਡਾਕਟਰ ਸਾਹਿਬ ਕਿਹੜੇ ਕਿਹੜੇ ਟੀਮ ਚ ਪਹੁੰਚੇ, ਕਿਹੜੇ ਕਿਹੜੇ ਆਏ ਜੀ?
ਡਾਕਟਰ ਸਾਹਿਬ ਸਾਡੇ ਜਿਹੜੇ ਮੈਡੀਕਲ ਅਫਸਰ ਵੀ ਪਹੁੰਚੇ ਹੋਏ ਆ ਔਰ ਸਾਡੇ ਜਿਹੜੇ ਬਲੱਡ ਬੈਂਕ ਦੇ ਟੀਮ ਵਰਕ, ਉਹ ਵੀ ਸਾਡੇ ਨਾਲ ਪਹੁੰਚੇ ਹੋਏ, ਉਹ ਵੀ ਬੈਠੇ ਆ, ਉਹ ਵੀ ਆਪਣਾ ਕੰਮ ਔਰ ਚਾਹੁੰਦੇ ਵੀ ਸਾਡੇ ਭਿੱਖੀਵਿੰਡ ਸਾਬਕਾ ਫੌਜੀ ਬਿਲਕੁਲ ਫ੍ਰੀ ਕੀਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਰਡਾਂ ਦੇ ਵੀ ਲੱਗਾ ਦਾ ਸੀਟੀ ਸਕੈਨ ਮਸ਼ੀਨ ਜਿਹੜੇ ਚੌ ਉਪਲਬਧ ਆ ਤੇ ਐਮ ਆਰ I ਸਾਡੇ ਕੀ ਆ, ਸਾਡੀ ਪੰਦਰਾਂ ਵੀਹ ਦੀ ਚੱਲ ਨਹੀਂ ਆ। ਅਲਟਰਾਸਾਊਂਡ ਵਧੀਆ ਹਸਪੀਟਲ ਆ ਜੀ, ਕਿਸੇ ਨੇ ਵੀ ਇਲਾਜ ਕਰਾਉਣਾ ਉੱਥੇ ਸੰਪਰਕ ਕਰ ਸਕਦਾ।
ਦਸ ਲੱਖ ਜਿਹੜਾ ਕਰੇ ਆ ਪੰਜਾਬ ਸਰਕਾਰ ਉਹ
ਉਹ ਜੇ ਦਸ ਲੱਖ ਸਟਾਰਟ ਅਪ ਰਹੇ ਆ, ਉਹ ਪਰਮਿਸ਼ਨ ਦਿੱਤੀ ਪ੍ਰਾਈਵੇਟ ਹਸਪੀਟਲ ਦੁਬਾਰਾ ਉਹਨਾਂ ਦਾ ਇਲਾਜ ਕੀਤਾ ਜਾਵੇ।
ਦੁਬਾਰਾ ਦੁਬਾਰਾ।
ਸੋਨਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਚੰਗਾ ਮਹਾਰਾਜ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬਾਬਾ ਨੌ ਸਿੰਘ ਜੀ, ਜਿਨ੍ਹਾਂ ਦਾ ਜਨਮ ਸਥਾਨ ਪਿੰਡ ਚੀਚੇ ਤੋਂ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਅਲੱਗ ਅਲੱਗ ਨਗਰਾਂ ਦਾ, ਵੀਰਾਂ ਦਾ, ਸਾਰਿਆਂ ਦਾ, ਜਿਨ੍ਹਾਂ ਨੇ ਜੀ ਆਇਆਂ ਕਹਿ ਕੇ ਬਹੁਤ ਬਹੁਤ ਚੜ੍ਹਦੀ ਕਲਾ। ਸ਼ਾਮ ਤੋਂ ਅੰਮ੍ਰਿਤ ਵੇਲੇ ਤੋਂ ਕੱਲ੍ਹ ਤੇ ਲੱਗੇ ਸੀ, ਜਿਨ੍ਹਾਂ ਨੇ ਪੜਾਅ ਲਾ ਕੇ ਗੋਲ ਗੱਪਿਆਂ ਦਾ ਲੰਗਰ ਲਾਇਆ ਸੀ। ਬਾਬਾ ਮੰਗਲ ਸਿੰਘ ਦੇ ਬਰਸ਼ੀ ਤੇ ਸਬੰਧ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੰਗਰ ਲੱਗਦਾ ਹੈ। ਸੰਗਤਾਂ ਦੇ ਸੰਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਸਾਰੇ ਭੈਣ ਭਰਾਵਾਂ ਦੇ ਅਲੱਗ-ਅਲੱਗ ਨਗਰਾਂ ਦੇ, ਚਿੰਤਕੋਟ ਤੋਂ, ਚੀਚੇ ਤੋਂ, ਮਾਵੇ ਤੋਂ, ਲਾਹੌਰੀ ਮਹੱਲ ਤੋਂ, ਅਟਾਰੀ ਤੋਂ, ਜਿਨ੍ਹਾਂ ਤੋਂ ਕਿਣਕਾ ਕਿਣਕਾ ਇਕੱਠਾ ਕਰਕੇ ਜਿਹੜੇ ਮਹਾਂਪੁਰਸ਼ ਬੜਾ ਉਪਰਾਲਾ ਕਰਦੇ ਨੇ, ਜਿਨ੍ਹਾਂ ਦਾ ਸ਼੍ਰੀ ਅਨੰਦਪੁਰ ਸਾਹਿਬ ਦੇ ਮੇਲੇ ਤੇ ਵੀ ਲੰਗਰ ਹੁੰਦਾ ਏ, ਬਾਬਾ ਬੁੱਢਾ ਸਾਹਿਬ ਦੇ ਮੇਲੇ ਤੇ ਵੀ ਲੰਗਰ ਹੁੰਦਾ ਏ, ਇੱਥੇ ਵੀ ਹਰ ਸਾਲ ਦੀ ਤਰ੍ਹਾਂ ਲੰਗਰ ਚੱਲਦਾ ਏ। ਸਾਰੀਆਂ ਸੰਗਤਾਂ ਦੇ ਸੰਯੋਗ ਦੇ ਨਾਲ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਬਾਬਾ ਮੰਗਲ ਸਿੰਘ ਦੇ ਓਟ ਆਸਰੇ ਦੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂ ਸਰਪੰਚ ਸਾਹਿਬ, ਕੀ ਕਹਿਣਾ ਅੱਜ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਇਹਦੇ ਬਾਰੇ ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਆਪਣਾ ਪਿੰਡ ਔਰ ਨਗਰ ਦੱਸਣਾ ਹੈ।
ਪਿੰਡ ਚਿੰਤਕੋਟ ਤੋਂ ਜੀ। ਇਹ ਬਾਬੇ ਦਾ ਬਹੁਤ ਤਗੜਾ ਉਪਰਾਲਾ ਜੀ, ਬਹੁਤ ਸੇਵਾ ਭਾਵਨਾ ਨਾਲ ਕਰਦਾ ਜੀ। ਇਹਨੇ ਪਿੰਡਾਂ ਪਿੰਡਾਂ ਤੋਂ ਉਗਰਾਹੀ ਕਰਕੇ ਕੱਲ੍ਹ ਦਾ ਇੱਥੋਂ ਦਾ ਗੋਲ ਗੱਪਿਆਂ ਦਾ ਲੰਗਰ ਚਾਲੂ ਕੀਤਾ ਜੀ ਤੇ ਚੌਵੀਂ ਬਰਸੀ ਹੈ ਜੀ ਸੰਤ ਬਾਬਾ ਮੰਗਲ ਸਿੰਘ ਜੀ ਤੇ ਹੜ੍ਹ ਪੀੜਤ ਤੇ ਵੀ ਬਹੁਤ ਤਗੜਾ ਇਹਨਾਂ ਦਾ ਸੰਯੋਗ ਸੀ ਜੀ ਤੇ ਇਹਨਾਂ ਨੇ ਨਾਲ ਸਾਨੂੰ ਵੀ ਤੋਰਿਆ, ਅਸੀਂ ਵੀ ਚਲੋ ਇਹਨਾਂ ਨਾਲ ਜਾਂਦੇ ਰਹੇ।
ਮਹਾਰਾਜ ਜੀ, ਅੱਜ ਦਾ ਸ਼ੁਭ ਦਿਹਾੜੀ ਕੀ ਕਹਿਣਾ ਜੀ, ਅੱਜ ਜੋੜ ਜੋੜ ਮੇਲਾ ਮਨਾਇਆ ਜਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਲਾਨਾ ਬਰਸੀ ਸੰਤ ਬਾਬਾ ਮੰਗਲ ਸਿੰਘ ਜੀ ਕਾਰ ਸੇਵਾ ਵਾਲਿਆਂ ਦੀ ਸ਼ਰਧਾ ਭਾਵਨਾ ਦੇ ਨਾਲ ਸਮੂਹ ਸੰਗਤਾਂ ਇਲਾਕੇ ਦੀਆਂ ਤੇ ਬਾਬਾ ਗੁਰਪਿੰਦਰ ਸਿੰਘ ਜੀ ਮਨਾ ਰਹੇ ਨੇ ਤੇ ਬਹੁਤ ਚੜ੍ਹਦੀ ਕਲਾ ਦੇ ਨਾਲ ਅੱਜ ਜੋੜ ਮੇਲੇ ਭਰੇ ਨੇ ਤੇ ਸੰਗਤਾਂ ਨੇ ਵੱਧ ਚੜ੍ਹ ਕੇ ਲੰਗਰਾਂ ਦੇ ਉਪਰਾਲੇ ਕੀਤੇ ਨੇ। ਸਾਲਾਨਾ ਜੋੜ ਮੇਲੇ ਦੇ ਵਿੱਚ ਧਾਰਮਿਕ ਦੀਵਾਨ ਚੱਲੇ ਨੇ। ਬਹੁਤ ਤਰ੍ਹਾਂ ਦੇ ਸੱਚੇ ਪਾਤਸ਼ਾਹ ਅਨੇਕਾਂ ਤਰ੍ਹਾਂ ਦੇ ਪ੍ਰਕਾਰ ਤਰ੍ਹਾਂ ਦੇ ਗੁਰੂ ਕੇ ਸਾਹਿਬ ਨੇ ਸੱਚੇ ਪਾਤਸ਼ਾਹ ਨੇ ਮਿਹਰਾਂ ਕਰਕੇ ਤੇ ਗੁਰੂ ਤੋਂ ਸੰਗਤਾਂ ਤੋਂ ਸੇਵਾ ਲੈਣੀਆਂ ਕੀਤੀਆਂ ਨੇ ਤੇ ਸਾਰੀਆਂ ਸੰਗਤਾਂ ਨੂੰ ਬੇਨਤੀਆਂ ਕਰਦੇ ਨੇ, ਚੜ੍ਹ ਕੇ ਅਰਦਾਸਾਂ ਬੇਨਤੀਆਂ ਗੁਰੂ ਮਹਾਰਾਜ ਦੇ ਘਰਾਂ ਦੇ ਵਿੱਚ ਕਰਾ ਰਹੇ ਨੇ। ਚੜ੍ਹਦੀ ਕਲਾ ਦੇ ਨਾਲ ਸਾਰਿਆਂ ਦੀਆਂ ਅਰਦਾਸਾਂ ਬੇਨਤੀਆਂ ਗੁਰੂ ਮਹਾਰਾਜ ਸੰਤ ਬਾਬਾ ਮੰਗਲ ਸਿੰਘ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪੂਰੀਆਂ ਕਰਨ। ਸ਼ਰਧਾ ਭਾਵਨਾ ਦੇ ਨਾਲ ਜੋ ਭਾਵਨਾ ਦੇ ਨਾਲ ਗੁਰੂ ਮਹਾਰਾਜ ਦੇ ਦਰਸ਼ਨ ਦਿਦਾਰੇ ਕੀਤੇ ਨੇ, ਉਹ ਭਾਵਨਾ ਪੂਰੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।